ਮੈਂ ਤੁਹਾਡਾ ਪੱਤਰਕਾਰ Bhinder Maan, ਅੱਜ ਤੁਹਾਡੀ ਮੁਲਾਕਾਤ ਕਰਾਉਣੇ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਝਾਮਪੁਰ ਦੇ ਪ੍ਰਸਿੱਧ ਕਵੀਸਰੀ ਟਹਿਲ ਸਿੰਘ ਦੇ ਨਾਲ, ਜੋ ਆਪਣੀਆਂ ਕਵਿਤਾਵਾਂ ਦੇ ਨਾਲ ਸੰਗਤ ਨੂੰ ਗੁਰੂ ਜਸ ਦੇ ਰਾਹੀਂ ਨਿਹਾਲ ਕਰਦੇ ਨੇ। ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਮਿਹਨਤ ਕਰਕੇ ਆ ਰੇਹੜੀ ਤੇ ਉਹਨਾਂ ਨੇ ਸੀਮਿੰਟ ਦੀ ਥੈਲੇ ਲੱਦੇ ਹੋਏ ਨੇ, ਮਿਹਨਤ ਕਰ ਰਹੇ ਨੇ। ਪਰ ਦੁੱਖ ਦੀ ਗੱਲ ਹੈ ਕਿ ਜਿਹੜੇ ਸਾਡੇ ਆਪਣੇ ਪਾਠੀ ਸਿੰਘ ਨੇ, ਕਵੀਸਰੀ ਨੇ, ਰਾਗੀ ਸਿੰਘ ਨੇ, ਉਹਨਾਂ ਦਾ ਮਾਣ ਸਨਮਾਨ ਨਹੀਂ ਹੋ ਰਿਹਾ। ਆਓ, ਗੁਰੂ ਦਾ ਗਿਆਨ ਦੇਣ ਵਾਲੇ, ਸਿੱਖੀ ਦਾ ਗਿਆਨ ਦੇਣ ਵਾਲੇ ਨੂੰ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਪੈ ਰਿਹਾ। ਦੇਖੋ, ਸੀਮਿੰਟ ਦੇ ਥੈਲੇ ਰੇਹੜੀ ਤੇ ਲੱਦੇ ਹੋਏ ਨੇ। ਇਹ ਪ੍ਰਸਿੱਧ ਕਵੀਸਰ ਝਾਮਪੁਰ ਵਾਲਿਆਂ ਦੇ ਇਹ ਜਥੇ ਵਿੱਚੋਂ ਹੈ ਇਹ ਟਹਿਲ ਸਿੰਘ, ਕਾਕਾ ਟਹਿਲ ਸਿੰਘ। ਇਹਨਾਂ ਦੀ ਕਵੀਸਰੀ ਸੁਣ ਕੇ ਤੁਸੀਂ ਮੰਤਰ ਮੁਗਧ ਹੋ ਜਾਓਗੇ, ਮਤਲਬ ਤੁਹਾਡਾ ਧਿਆਨ ਧਰਿਆ ਜਾਊਗਾ। ਬਹੁਤ ਵਧੀਆ ਕਵੀਸਰੀ ਕਰਦੇ ਨੇ। ਅੱਜ ਇਹ ਮੈਨੂੰ ਅਚਾਨਕ ਮਿਲ ਗਏ। ਇਹਨਾਂ ਨੇ ਆਪਣੇ ਸੀਮਿੰਟ ਦਾ ਗੇੜਾ ਆਪਣੀ ਰੇਹੜੀ ਤੇ ਲਗਾ ਰਹੇ ਨੇ। ਇਹ ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਟਹਿਲ ਸਿੰਘ ਹੈ ਜੀ।
ਅੱਜ ਤੁਸੀਂ ਜਿਹੜਾ ਇਹ ਗੇੜਾ ਇਹ ਕਿੱਥੋਂ ਲੈ ਕੇ ਚੱਲੇ ਆ?
ਭਗੜਾਣੇ ਤੋਂ ਜੀ, ਜਮੀਤਗੜ੍ਹ ਸਕੂਲ ਵਿੱਚ ਛੱਡਣਾ।
ਕਿੰਨੇ ਦਾ ਗੇੜਾ ਜੀ ਇਹ?
ਇਹ 200 ਰੁਪਏ ਦਾ ਗੇੜਾ ਜੀ।
ਇਹ ਜਦ ਕਿ ਇਹ ਜੇ ਕਿੰਨੇ ਥੈਲੇ ਨੇ ਜੀ ਇਹ?
10 ਜੀ।
ਮੈਂ ਕਹਿੰਦਾ 100 ਰੁਪਇਆ ਤੇਲ ਦਾ ਲੱਗ ਜਾਣਾ ਲਗਭਗ ਜੀ।
ਲੱਗ ਜਾਂਦਾ ਜੀ।
ਤੇ ਬੜਾ ਔਖਾ ਜੀ ਤੁਹਾਨੂੰ। ਇਹ ਜਿਹੜੇ ਤੁਹਾਡੇ ਕਵੀਸਰੀ ਹੋ ਤੁਸੀਂ, ਬਹੁਤ ਵਧੀਆ ਤੁਹਾਡੀ ਆਵਾਜ਼ ਹੈ। ਇਹ ਜਿਹੜਾ ਤੁਹਾਡਾ ਮਤਲਬ ਕਿੰਨੇ ਕੁ ਦਿਨ ਮਹੀਨੇ 'ਚ ਪ੍ਰੋਗਰਾਮ ਆ ਜਾਂਦੇ ਤੁਹਾਨੂੰ ਜੀ?
ਪ੍ਰੋਗਰਾਮ ਦੋ ਤਿੰਨ ਪ੍ਰੋਗਰਾਮ ਹੁੰਦੇ ਆ ਜੀ।
ਬਸ ਜੀ?
ਹਾਂ, ਹਾਂ ਜੀ।
ਕਿੰਨਾ ਖਰਚਾ ਪਾਣੀ ਬਣ ਜਾਂਦਾ ਦੋ ਤਿੰਨ ਵਿੱਚ?
ਦੋਵਾਂ ਵਿੱਚ ਬਣ ਜਾਂਦਾ ਜੀ 3000 ਰੁਪਈਆ, 3000, 3500 ਰੁਪਈਆ।
3000, 3500 ਰੁਪਈਆ ਬਣ ਜਾਂਦਾ।
ਹਾਂਜੀ।
ਤੇ ਇਹਦੇ ਨਾਲ ਤਾਂ ਗੁਜ਼ਾਰਾ ਪਰਿਵਾਰ ਦਾ ਬਹੁਤ ਔਖਾ ਹੁੰਦਾ ਜੀ।
ਔਖਾ ਜੀ।
ਕਿੰਨੇ ਬੱਚੇ ਆ ਤੁਹਾਡੇ ਜੀ?
ਬੱਚੇ ਮੇਰੇ ਤਿੰਨ ਹੈ ਜੀ। ਵੱਡਾ ਬੱਚਾ 10ਵੀਂ ਚ ਪੜ੍ਹਦਾ, ਛੋਟਾ 9ਵੀਂ ਚ ਹੈ, ਗੁੜੀਆ ਇੱਕ ਉਹ 6ਵੀਂ ਚ ਪੜ੍ਹਦੀ ਹੈ ਜੀ।
ਇਹ ਤੁਹਾਡੀ ਜਿਹੜੀ ਕਵਿਸਰੀ ਹੈ ਬਹੁਤ ਵਧੀਆ, ਮੈਂ ਤਾਂ ਹੁਣ ਵੀ ਸੁਣ ਕੇ ਆਇਆ, ਹੁਣੇ ਸੁਣ ਕੇ ਆਇਆ ਮੈਂ। ਤੁਸੀਂ ਘੰਟਾ ਪਹਿਲਾਂ ਕਵਿਸਰੀ ਅੱਜ ਝਾਮਪੁਰ ਪ੍ਰੋਗਰਾਮ ਸੀ, ਉੱਥੇ ਗਾ ਰਹੇ ਸੀ।
ਹਾਂਜੀ।
ਤੁਸੀਂ ਆਪਣੇ ਸਰੋਤਿਆਂ ਨੂੰ ਵੀ ਕਵਿਸਰੀ ਸੁਣਾ ਦਿਓ ਮਾੜੀ ਜਿਹੀ।
ਹੋ ਹੋ, ਵਾਰੀ ਬਲਿਹਾਰੀ ਜਾਈਏ ਸਦਾ ਉਹਦੀ ਸ਼ਾਨ ਉੱਤੇ, ਉਸੇ ਦੀਆਂ ਕੁਦਰਤਾਂ ਬਣਾਇਆ ਕੁਝ ਬੰਦਾ ਏ। ਹੱਡੀਆਂ ਦੇ ਜੋੜ ਜੋੜੇ ਕੈਸੇ ਨੇ ਜੁਗਤ ਨਾਲ, ਕੀ ਕੀ ਕੰਮ ਕੀਤੇ ਉੱਤੇ ਸੋਹਣਾ ਫੇਰ ਰੰਦਾ ਏ। ਸੋਹਣੇ ਪੋਚੇ ਨਾਲ ਉੱਤੋਂ ਪੋਚਿਆ ਮਨਾਰਾ ਸੋਹਣਾ, ਵਿੱਚ ਮਲ ਮੂਤ ਭਰ ਮੰਦੇ ਤੋਂ।
ਟਹਿਲ ਸਿੰਘ ਜੀ, ਬਹੁਤ ਵਧੀਆ ਤੁਹਾਡੀ ਕਵਿਸਰੀ। ਇੱਕ ਹੋਰ ਆਪਣੀ ਕਵਿਤਾ ਸੁਣਾਇਓ ਇੱਕ ਹੋਰ ਸਰੋਤਿਆਂ ਨੂੰ।
ਉਹ ਕੰਮ ਕਰੇ ਤੋਂ ਵੀਰ ਨੌ ਕਰਮ ਲੱਗਦੇ, ਕੰਮ ਕਰਕੇ ਕਿਸਮਤ ਅਜ਼ਮਾਈ ਦੀ ਏ। ਉਹ ਖੂਹ ਚੱਲ ਕੇ ਕਦੇ ਨੀ ਕੋਲ ਆਉਂਦੇ, ਉਹ ਕੋਲ ਜਾ ਕੇ ਪਿਆਸ ਬੁਝਾਈ ਦੀ ਏ। ਪੱਥਰ ਦੇਣ ਹੀਰੇ, ਸਿੱਪੀਆਂ ਦੇਣ ਮੋਤੀ, ਉਹ ਕਿਸਮਤ ਆਪ ਦੀ ਆਪ ਬਣਾਈ ਦੀ ਏ। ਵਿੱਚ ਸਭਾ ਦੇ ਖੜ ਕੇ ਟਹਿਲ ਸਿੰਘਾ, ਉਹ ਕੋਈ ਧਰਮਕ ਕਥਾ ਸੁਣਾਈ ਦੀ ਏ।
ਇਹ ਟਹਿਲ ਸਿੰਘ ਜੀ, ਤੁਹਾਨੂੰ ਇਹ ਮਤਲਬ ਕੰਮ ਨਾ ਮਿਲਣ ਕਰਕੇ, ਮਤਲਬ ਜਿਹੜਾ ਤੁਹਾਡਾ ਮਾਣ ਸਨਮਾਨ ਨਾ ਹੋਣ ਕਰਕੇ, ਤੁਹਾਨੂੰ ਅਜਿਹੇ ਕੰਮ ਕਰਨੇ ਪੈ ਰਹੇ ਨੇ ਜੀ।
ਹਾਂਜੀ, ਜੀ ਸਾਹਿਬ।
ਇਹ ਜਿਹੜੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਕਵੀਸਰੀ, ਇਹਨਾਂ ਦਾ ਮਾਣ ਸਨਮਾਨ ਨਹੀਂ ਹੋ ਰਿਹਾ ਜੀ।
ਨਹੀਂ ਜੀ, ਇੰਨਾ ਨਹੀਂ ਹੁੰਦਾ ਜਿੰਨਾ ਹੋਣਾ ਚਾਹੀਦਾ।
ਜਿੰਨਾ ਹੋਣਾ ਚਾਹੀਦਾ ਹੈ ਜੀ।
ਕਲਾਕਾਰਾਂ ਨੂੰ ਤਾਂ ਲੋਕ 500 500 ਦੇ ਗੇਰਦੇ ਆ, 100 100 ਦੇ ਗੇਰਦੇ ਆ, ਹੈਂ ਜੀ। ਉਰੇ 10 ਰੁਪਏ ਵੀ ਦਿੰਦੇ ਨੂੰ ਵੀ ਅਗਲੇ ਨੂੰ ਉਹ ਹੁੰਦਾ, ਪ੍ਰੋਬਲਮ ਹੁੰਦੀ ਹੈ। ਪਹਿਲਾਂ ਤਾਂ ਸੁਣਦਾ ਹੀ ਕੋਈ ਹੈ ਨਹੀਂ, ਕਹਿੰਦੇ ਟਾਈਮ ਹੀ ਨਹੀਂ ਹੈ। ਕਲਾਂ ਕੋਲ ਜਾ ਕੇ ਗਲੇ ਤਾਂ ਉੱਥੇ ਛਿੱਤਰ ਪਰੇਡ ਕਰਾ ਕੇ ਆਉਂਦੇ ਆ ਆਪਣੀ, ਗਲੇ ਉੱਤੇ ਪੈਸੇ ਆਪਣੇ ਲਟਾਉਂਦੇ ਆ। ਉੱਥੇ ਉਹਨਾਂ ਦਾ ਜ਼ੀਰੋ ਆ ਉੱਥੇ। ਸਾਨੂੰ ਤਾਂ ਜੇ 20 ਰੁਪਏ ਵੀ ਦਿੰਦਾ ਅਗਲਾ, 10 ਵਾਰੀ ਅਗਲੇ ਨਾਂ ਬੋਲ ਦਈਦਾ।
ਜੀ, ਬਹੁਤ ਵੀ ਤੁਹਾਡੀ ਕਹਿਣ ਦਾ ਭਾਵ ਹੈ ਵੀ ਜਿਹੜੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ ਜਾਂ ਕਵੀਸਰੀ ਨੇ, ਢਾਡੀ ਨੇ, ਉਹਨਾਂ ਦਾ ਸਨਮਾਨ ਹੋਣਾ ਚਾਹੀਦਾ।
ਹੋਣਾ ਚਾਹੀਦਾ ਜੀ।
ਇੱਕ ਹੋਰ ਹੈ ਜੀ, ਟਹਿਲ ਸਿੰਘ ਜੀ।
ਹਾਂਜੀ।
ਜੇਕਰ ਜੇ ਇਹੀ ਹਾਲ ਰਿਹਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੇ ਪਾਠੀ ਸਿੰਘ, ਰਾਗੀ ਸਿੰਘ, ਪਾਠੀ, ਢਾਡੀ ਕੌਣ ਬਣਨਗੇ ਜੀ ਫਿਰ?
ਹਾਂਜੀ, ਪਾਠੀ ਸਿੰਘ ਤਾਂ ਲੱਭਣਾ ਨਹੀਂ ਜੀ, ਨਾ ਰਾਗੀ ਲੱਭਣੇ ਆ, ਕਿਉਂਕਿ ਇੱਧਰ ਨੂੰ ਫਿਰ ਤੁਰਦੇ ਨਹੀਂ, ਜਨਰੇਸ਼ਨ ਤੁਰਦੀ ਨਹੀਂ ਹੈ ਇੱਧਰ ਨੂੰ, ਨਵੇਂ ਮੁੰਡੇ ਨਹੀਂ ਤੁਰਦੇ।
ਜਦੋਂ ਪਰਿਵਾਰ ਦਾ ਖਰਚਾ ਨਹੀਂ ਚੱਲਣਾ।
ਹਾਂਜੀ।
ਹੁਣ ਨਾ ਹੁਣ ਪਾਠੀ ਸਿੰਘ ਲੱਭ ਰਹੇ ਨੇ, ਨਾ ਹੁਣ ਬਹੁਤ ਨਵੇਂ ਰਾਗੀ ਵੀ ਘੱਟ ਮਿਲ ਰਹੇ ਨੇ।
ਨਹੀਂ ਲੱਭਦੇ। ਹਾਂਜੀ।
ਢਾਡੀ ਕਵੀਸਰੀ ਵੀ ਪੁਰਾਣੇ ਹੀ ਹੈ, ਪਰ ਨਵੇਂ ਨਹੀਂ ਹੈ।
ਨਾ ਜੀ।
ਹੈ ਜੀ।
ਪੁਰਾਣੇ।
ਕੀ ਮੰਗ ਕਰਦੇ ਹੋ ਲੋਕਾਂ ਤੇ ਜੀ?
ਲੋਕਾਂ ਤੋਂ ਮੰਗ ਕਰਦੇ ਆ ਜੀ ਵੀ ਸਾਨੂੰ ਸਤਿਕਾਰ ਮਿਲੇ, ਪ੍ਰੋਗਰਾਮ ਮਿਲਣ। ਜੇ ਸਤਿਕਾਰ ਹੋਊਗਾ ਤਾਂ ਵੀ। ਹੁਣ ਸਾਡੇ ਪਾ ਅੰਨੇ ਇਤਿਹਾਸ ਲਿਖੇ ਹੋਏ ਹੈ, ਘੱਟੋ ਘੱਟ 25-30 ਇਤਿਹਾਸ ਹੈ। ਸਾਡੀ ਮਿਹਨਤ ਜ਼ਿਆਦਾ, ਪਰ ਓਨਾ ਸਾਨੂੰ ਮਿਹਨਤ ਦਾ ਫਲ ਨਹੀਂ ਮਿਲਦਾ, ਕਿਉਂਕਿ ਹੁਣ ਅਸੀਂ ਕਿਤੇ ਜਗ੍ਹਾ ਜਗ੍ਹਾ ਮੇਲੇ ਹੁੰਦੇ ਆ, ਸਾਡੇ ਪਾਸ ਇੰਨਾ ਟਾਈਮ ਹੈ ਨਹੀਂ, ਉੱਥੇ ਅਗਲਾ ਟਾਈਮ ਹੀ ਨਹੀਂ ਦਿੰਦਾ। ਪਹਿਲਾਂ ਤਾਂ ਜੇ ਜਿੱਥੇ ਅਗਲਾ ਬੁਲਾਉਂਦਾ, ਫਿਰ ਉੱਥੇ ਸਤਿਕਾਰ ਵੀ ਕਰਦੇ ਆ ਲੋਕ। ਜੇ ਸਤਿਕਾਰ ਹੋਊਗਾ ਤਾਂ ਜ਼ਰੂਰ ਅਸੀਂ ਮਿਹਨਤ ਵੀ ਕਰੂੰਗੇ, ਨਵੇਂ ਬੱਚੇ ਵੀ ਲੱਗਣਗੇ ਤੇ ਆਉਣ ਵਾਲੇ ਸਮੇਂ ਦੀ ਤਰੱਕੀ ਹੋਊਗੀ ਫਿਰ।
ਨਹੀਂ, ਜਿਹੜਾ ਵਿਆਹਾਂ ਦੇ ਵਿੱਚ ਦੇਖਿਆ ਜੀ, ਵਿਆਹਾਂ ਦੇ ਵਿੱਚ 5-7 ਲੱਖ ਰੁਪਈਆ ਲਾ ਕੇ, 10 ਲੱਖ ਰੁਪਈਆ ਲਾ ਕੇ ਕਲਾਕਾਰ ਬੁਲਾਉਂਦੇ ਨੇ।
ਕਲਾਕਾਰ ਬੁਲਾਉਂਦੇ।
ਜਿੱਥੇ ਕਲਾਕਾਰ ਬੁਲਾਉਂਦੇ ਨੇ, ਜਦੋਂ ਉੱਥੇ ਤੁਹਾਡਾ ਧਾਰਮਿਕ ਪ੍ਰੋਗਰਾਮ ਵੀ ਹੋਣਾ ਚਾਹੀਦਾ।
ਹਾਂਜੀ, ਹੋਣਾ ਚਾਹੀਦਾ।
ਜਦੋਂ ਪਾਠ ਤਾਂ ਮਨ ਲਗਭਗ ਹਰੇਕ ਕੋਈ ਖੁਸ਼ੀ ਦੇ ਪ੍ਰੋਗਰਾਮ 'ਚ ਕਰਵਾਉਂਦਾ ਹੀ ਹੈ।
ਹਾਂਜੀ।
ਉੱਥੇ ਜਿਹੜਾ ਤੁਹਾਡੇ ਧਾਰਮਿਕ ਪ੍ਰੋਗਰਾਮ ਵੀ ਰਾਗੀ ਕਵੀਸਰੀਆਂ ਦੇ ਵੀ, ਪਾਠੀਆਂ ਦਾ ਵੀ ਹੋਣਾ ਚਾਹੀਦਾ ਹੈ ਜੀ।
ਹੋਣਾ ਚਾਹੀਦਾ।
ਬਸ ਮੇਰੀ ਤਾਂ ਆਪ ਸਭ ਲੋਕਾਂ ਨੂੰ, ਸਾਰੇ ਸੰਗਤ ਨੂੰ ਬੇਨਤੀ ਹੈ ਕਿ ਰਾਗੀ, ਢਾਡੀ, ਕਵੀਸਰੀ ਜਥਿਆਂ ਦਾ ਸਨਮਾਨ ਕਰਿਆ ਕਰੋ ਭਾਈ, ਤਾਂ ਹੀ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਸਾਡਾ ਇਤਿਹਾਸ ਹੈ ਉਹਦੇ ਬਾਰੇ ਪਤਾ ਲੱਗ ਸਕੇਗਾ। ਧੰਨਵਾਦ ਜੀ।